ਓ ਜੀਜਾ ਜੀ, ਹੌਲੀ ਚੱਲੋ ਓਏ, ਮੇਰੀ ਤਾਂ ਬੱਖੀ ਭਰ ਗਈ। ਤੁਸੀਂ ਤਾਂ ਸਪੀਡ ਫੜ ਰੱਖੀ ਹੈ ਜਿਵੇਂ ਮੁੜ ਕੇ ਆਉਣੀ ਨਹੀਂ ਹੁੰਦਾ। ਆਪਾਂ ਜਾਣਾ ਸ਼ੰਭੂ ਬਾਰਡਰ ਤੇ।
ਉਹ ਮੇਰੇ ਸਾਲਿਆ, ਜੇ ਤੇਰੇ ਵਾਲੀ ਸਪੀਡ ਤੇ ਚੱਲਾਂਗੇ ਫਿਰ ਤਾਂ ਪਹੁੰਚ ਗਏ ਆਪਾਂ ਸ਼ੰਭੂ ਬਾਰਡਰ ਤੇ। ਕਿਸਾਨਾਂ ਨੂੰ ਹੱਕ ਦਵਾ ਕੇ ਹੀ ਮੁੜਾਂਗੇ। ਹੁਣ ਮੇਰੇ ਆਪਣੇ ਨਾਲ ਦੇਖ ਲੈ, ਅੱਜ ਭਾਂਤਾ ਤੇ channi ਤੇ ਤੂੰ ਵੀ ਰਲ ਗਿਆ, ਹੋਰ ਦੇਖ ਲੈ ਚਾਚੇ ਵਰਗੇ ਵੀ ਆਉਣਗੇ, ਰੂਸਾਂ ਨੂੰ ਲੈ ਕੇ ਆਊ ਚਾਚਾ ਤਾਂ। ਉਹ ਕਿਆ ਗੱਲ ਕਰਤੀ ਸੁੱਖਿਆ, ਜੇ ਚਾਚਾ ਆਊਗਾ ਫਿਰ ਮੈਂ ਤਾਂ ਮੁੜਦਾ, ਮੈਂ ਮੂੰਹ ਨਹੀਂ ਜਾਂਦਾ ਹੈਗਾ। ਮੇਰੀ ਤੇ ਚਾਚੇ ਦੀ ਘੱਟ ਹੀ ਬਣਦੀ ਆ, ਮੈਨੂੰ ਸਰਕਾਰ 'ਚ ਲੈ ਕੇ ਦੇਖ ਲਾ, ਉਹ ਮੇਰਾ ਬੇੜਾ ਗਰਕ ਕਰਾਤਾ ਉਹਨੇ, ਮੈਨੂੰ ਹਰਾ ਕੇ ਰਖਾਤਾ।
ਓਏ ਭਾਈ, ਤੁਸੀਂ ਲੜੋ ਨਾ, ਮੇਰੀ ਗੱਲ ਸੁਣੋ। ਆਪਾਂ ਤਾਂ ਹੁਣ ਉੱਥੇ ਕਿਸਾਨਾਂ ਨਾਲ ਜਾ ਕੇ ਰਾਜਨੀਤੀ ਨਹੀਂ ਕਰਨੀ, ਆਪਾਂ ਤਾਂ ਉਹਨਾਂ ਦਾ ਹੱਕ ਦਵਾ ਕੇ ਹੀ ਮੁੜਾਂਗੇ, ਐਮਐਸਪੀ ਪਾਸ ਕਰਾ ਕੇ ਹੀ ਮੁੜਾਂਗੇ। ਬਾਕੀ ਚਲੋ ਛੇਤੀ ਛੇਤੀ ਚੱਲੋ, ਮੈਂ ਕਹਿਣਾ ਉਹ ਉਦੋਂ ਨੂੰ ਮੁੜਨਾ ਹੁਣ।
ਓਏ ਭਾਂਤਿਆ, ਕਿਉਂ ਮਾੜੇ ਵਚਨ ਕੱਢੀ ਜਾਂਦਾ ਓਏ? ਮੇਰੀ ਗੱਲ ਸੁਣੋ, ਆਪਾਂ ਮੋਦੀ ਨੂੰ ਖੂੰਜੇ ਲਾ ਕੇ ਮੁੜਾਂਗੇ। ਹੁਣ ਆਪਾਂ ਰਾਜਨੀਤੀ ਵਾਲੇ ਚਾਰੇ ਬੰਦੇ ਜੁੜ ਗਏ, ਮੋਦੀ ਦਾ ਮਾਰੂ ਚੀਕਾਂ। ਉਹ ਕਿਆ ਗੱਲ ਕਰਤੀ, ਜੇ ਇਹ ਗੱਲ ਆ ਨਾ ਫਿਰ ਮੈਂ ਵੀ ਨਾਲ ਹੀ ਚੱਲੂ, ਆਪਾਂ ਨਹੀਂ ਮੁੜਦੇ ਹੁਣ, ਲੈ ਕੇ ਹੀ ਮੁੜਾਂਗੇ ਹੱਕ।